3 ਕਿਲੋ ਗਾਜਰਾਂ ਲੈ ਲਈਆਂ, ਇਹਨਾਂ ਨੂੰ ਛਿੱਲ ਲਿਆ, ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਗੈਸ ਔਨ ਕਰਕੇ ਕੁੱਕਰ ਰੱਖਿਆ ਉੱਪਰ। ਗਾਜਰਾਂ ਨੂੰ ਬਿਨਾਂ ਕੱਟੇ ਦੋ ਹਿੱਸੇ ਕਰਕੇ ਕੁੱਕਰ 'ਚ ਪਾਤਾ। ਅੱਧਾ ਕੱਪ ਦੁੱਧ। ਕੁੱਕਰ ਕਰ ਦਿੱਤਾ ਬੰਦ। ਦੋ ਵਿਸਲ ਲਗਾਉਣ ਤੋਂ ਬਾਅਦ ਗੈਸ ਕਰ ਦਿੱਤਾ ਬੰਦ। ਕੁੱਕਰ ਓਪਨ ਕੀਤਾ, ਗਾਜਰਾਂ ਪੂਰੀ ਤਰ੍ਹਾਂ ਪੱਕ ਗਈਆਂ। ਫਿਰ ਗੈਸ ਔਨ ਕਰਕੇ ਕੁੱਕਰ ਰੱਖ ਦਿੱਤਾ ਉੱਪਰ। ਇਹਦੇ ਵਿੱਚ ਪਾਇਆ ਮਲਾਈ ਵਾਲਾ ਦੁੱਧ ਅੱਧਾ ਕਿਲੋ, 1.5 ਕੌਲੀ ਚੀਨੀ। ਐਡ ਕੀਤੇ ਕਿਸ਼ਮਿਸ਼ ਤੇ ਬਦਾਮ। ਲੱਕੜ ਦੀ ਘੋਟਣੀ ਨਾਲ ਚੰਗੀ ਤਰ੍ਹਾਂ ਘੋਟ ਲਿਆ। ਐਡ ਕੀਤੇ 2 ਚਮਚ ਦੇਸੀ ਘਿਓ। ਥੋੜੀ ਦੇਰ ਪਕਾਉਣ ਤੋਂ ਬਾਅਦ ਟੇਸਟੀ gajrela ਤਿਆਰ।